ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਰਾਸ
ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਸੁਆਮੀ।
ਜੁਗੋ ਜੁਗ ਅਟਲ ਸ਼ਬਦ ਸਤਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਦੀ ਰਹਿਮਤ, ਕਿਰਪਾ, ਮਇਆ ਬਖਸ਼ ਸਦਕਾ ਗੁਰੂ ਚਰਨਾਂ ਵਿੱਚ ਪਹੁੰਚ ਕੇ, ਗੁਰੂ ਦਰਬਾਰ ਵਿੱਚ ਪਹੁੰਚ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਤ ਸੰਗਤ ਜੀ ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਆਪ ਸੰਗਤਾਂ ਨੇ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਬੈਠ ਕੇ ਭਰੀ ਹੈ। ਆਓ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਉੱਤਮ ਹਰ ਕੀ ਕਥਾ। ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਪੋਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਸ਼ਤਾਬਦੀ ਨੂੰ ਸੰਬੰਧਿਤ ਉਹਨਾਂ ਦੀ ਹੀ ਰਚਨਾ, ਉਹਨਾਂ ਦੇ ਹੀ ਸਤਵੰਜਾ ਸ਼ਲੋਕਾਂ ਦੇ ਵਿੱਚੋਂ ਆਪ ਸੰਗਤ ਵਿਚਾਰ ਸਰਵਣ ਕਰਦੇ ਹੋ। ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਸੋਲਾਂ ਸੌ ਇੱਕੀ, ਫਸਟ ਅਪ੍ਰੈਲ, ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੇ ਕੁੱਖੋਂ ਹੋਇਆ। ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਉਸ ਮਹਾਨ ਯੋਧੇ ਨੇ ਸੰਤ ਸਿਪਾਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਨਮ ਲਿਆ। ਪ੍ਰਕਾਸ਼ ਹੋਇਆ ਉਹਨਾਂ ਦਾ ਵੀ ਸੋਲਾਂ ਸੌ ਛਿਆਹਠ ਈਸਵੀ ਬਾਈ ਦਸੰਬਰ। ਸੋ ਇਸੇ ਤਰ੍ਹਾਂ ਜੋ ਇਤਿਹਾਸ ਅੱਗੇ ਚੱਲਦਾ ਹੈ, ਆਓ ਉਸ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਵੀ ਸ਼ਹੀਦੀ ਹੋਈ ਹੈ। ਉਹਨਾਂ ਦੀ ਵੀ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਆਪਾਂ ਸਾਰੇ ਮਨਾ ਰਹੇ ਹਾਂ। ਪੂਰੇ ਦੁਨੀਆ ਦੇ ਵਿੱਚ ਨਾਨਕ ਲੇਵਾ ਸੰਗਤ ਜਿਹੜੀ ਗੁਰੂ ਨੂੰ ਪਿਆਰ ਕਰਨ ਵਾਲੀ, ਉਹ ਸਮਾਗਮ ਸ਼ੁਰੂ ਹੋਣ ਲੱਗੇ ਨੇ। ਸੋ ਆਪ ਸੰਗਤਾਂ ਜਿੱਥੇ ਵੀ ਇਹ ਸਮਾਗਮ ਹੋਵੇ ਵੱਧ ਚੜ੍ਹ ਕੇ ਪਹੁੰਚਣ ਦੀ ਖੇਚਲ ਕਰਿਆ ਕਰੋ।
ਤਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਨੁੱਖੀ ਅਧਿਕਾਰਾਂ ਦੀ ਖਾਤਰ, ਧਾਰਮਿਕ ਸੁਤੰਤਰਤਾ ਦੇ ਵਾਸਤੇ ਤੇ ਗੈਰ ਧਰਮ ਦੀ ਖਾਤਰ ਇਹ ਆਪਣੀ ਕੁਰਬਾਨੀ ਦਿੱਤੀ ਹੈ। ਮਨਾਉਣਾ ਤਾਂ ਸਮਾਂ ਦੀ ਉਹਨਾਂ ਨੂੰ ਹੀ ਹੈ, ਉਹਨਾਂ ਧਰਮ ਨੂੰ ਜਿਸ ਧਰਮ ਦੀ ਖਾਤਰ ਪਾਤਸ਼ਾਹ ਜੀ ਨੇ ਕੁਰਬਾਨੀ ਦਿੱਤੀ। ਸੋ ਅਸੀਂ ਸਾਰੇ ਰਲ ਕੇ ਇਹ ਜਿਹੜਾ ਸ਼ਹੀਦੀ ਦਿਹਾੜਾ ਹੈ, ਸ਼ਤਾਬਦੀ ਆ ਰਹੀ ਹੈ, ਤੇ ਆਪ ਸੰਗਤਾਂ ਇਸ ਸ਼ਤਾਬਦੀ ਦੇ ਸੰਬੰਧਿਤ ਸਹਿਜ ਪਾਠ ਵੀ ਆਪਣੇ ਗ੍ਰਹਿ ਵਿਖੇ ਸਾਰੇ ਪਰਿਵਾਰ ਸਮੇਤ ਕਰਦੇ ਪਏ ਹੋ, ਜੋ ਆਪਾਂ ਸ਼ੁਰੂ ਕਰੇ ਸੀ ਉਹ ਵੀ ਨਵੰਬਰ ਦੇ ਵਿੱਚ ਹੀ ਭੋਗ ਪਾਏ ਜਾਣਗੇ, ਆਪ ਜੀ ਨੂੰ ਪਤਾ ਹੀ ਹੈ। ਸੋ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਪਾਤਸ਼ਾਹ ਜੀ ਨੇ ਕੁਰਬਾਨੀ ਦਿੱਤੀ ਤੇ ਉੱਥੇ ਸੀਸਗੰਜ ਗੁਰਦੁਆਰਾ ਬਣਿਆ, ਜਿੱਥੇ ਰਕਾਬਗੰਜ ਗੁਰਦੁਆਰਾ ਬਣਿਆ ਦਿੱਲੀ ਦੇ ਵਿੱਚ, ਗੁਰਦੁਆਰਾ ਸਾਹਿਬ ਰਕਾਬਗੰਜ, ਉੱਥੇ ਦੇਹ ਸੰਸਕਾਰ ਹੋਇਆ। ਤੇ ਜਿਹੜਾ ਸੀਸ ਦਾ ਸੰਸਕਾਰ ਹੋਇਆ ਉਹ ਹੋਇਆ ਭਾਈ ਗੁਰਦੁਆਰਾ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ ਵਿਖੇ। ਇੱਕ ਸੀਸਗੰਜ ਗੁਰਦੁਆਰਾ ਸਾਹਿਬ ਦਿੱਲੀ ਵਿੱਚ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਵਿੱਚ ਕੁਰਬਾਨੀ ਦਿੱਤੀ, ਉੱਥੇ ਵੀ ਗੁਰਦੁਆਰਾ ਸੀਸਗੰਜ ਹੀ ਹੈ। ਪਰ ਜਦੋਂ ਇਹ ਸੰਸਕਾਰ ਸੀਸ ਦਾ ਹੋਇਆ, ਜਿਹਨੂੰ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਲੈ ਕੇ ਗਏ ਸੀ, ਉਹ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਵੀ ਗੁਰਦੁਆਰਾ ਸੀਸਗੰਜ ਬਣਿਆ। ਦੋ ਗੁਰਦੁਆਰਿਆਂ ਦੇ ਨਾਂ ਇਹ ਇੱਕੋ ਹੀ ਮਿਲਦੇ ਨੇ, ਸੋ ਇਹ ਸਾਨੂੰ ਪਤਾ ਹੋਣਾ ਚਾਹੀਦਾ। ਸੋ ਆਓ ਉਹਨਾਂ ਦੇ ਇਸ ਸ਼ਲੋਕਾਂ ਦੀ ਜਿਹੜੀ ਵਿਚਾਰ ਹੈ ਆਪ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ। ਅੱਜ ਦੇ ਇਸ ਸ਼ਲੋਕ ਦੇ ਵਿੱਚ ਪਾਤਸ਼ਾਹ ਜੀ ਪੰਤਾਲੀਵਾਂ ਸ਼ਲੋਕ, ਇਹਦੀ ਵਿਚਾਰ ਕਰਨੀ ਹੈ। ਆਓ ਵਿਚਾਰ ਕਰਨ ਤੋਂ ਪਹਿਲਾਂ ਸਾਰੀ ਸੰਗਤ ਪ੍ਰੇਮ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਪੰਤਾਲੀਵੇਂ ਸ਼ਲੋਕ ਦੇ ਵਿੱਚ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਨੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧ, ਉੱਪਰਲੀ ਗੱਲ ਜਿਹੜੀ, ਹਰ ਭਜੋ ਇੱਕ ਮਨ ਹੋਏ ਇੱਕ ਚਿੱਤ।
ਨਿਤ। ਚਿੱਤ।
ਹੁਣ ਗੱਲ ਇਹਦੇ ਵਿੱਚ ਵੀ ਸੁਆਨ ਦੀ ਆਈ ਹੈ, ਕੁੱਤੇ ਦੀ। ਜਿਹੜੀ ਗੱਲ ਆਪਾਂ ਕੱਲ੍ਹ ਕਰੀ ਸੀਗੀ ਨਾ, ਉਹ ਕੁੱਤੇ ਦੀ ਜਿਹੜੀ ਬਿਰਤੀ ਸੀ ਉਹ ਲਾਲਚ ਬਿਰਤੀ ਸੀ, ਲੋਭ ਦੀ ਬਿਰਤੀ, ਉਹਨੂੰ ਬਿਆਨ ਕੀਤਾ ਸੀ ਸਤਿਗੁਰਾਂ ਨੇ। ਉਹਦੇ ਵਿੱਚ ਕੀ ਕਿਹਾ ਸੀ ਸਤਿਗੁਰ? ਕਹਿੰਦੇ ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੀ ਮਨ।
ਮਨ।
ਜਿਸ ਮਨੁੱਖ ਦੇ ਮਨ ਦੇ ਵਿੱਚ ਇੱਕ ਪਰਮਾਤਮਾ ਦੀ ਭਗਤੀ ਨਹੀਂ ਹੈ, ਉਹਦੀ ਯਾਦ ਨਹੀਂ, ਜਿਹਨੇ ਸਾਨੂੰ ਪੈਦਾ ਕੀਤਾ ਉਹ ਨਹੀਂ ਹੈ, ਤੇ ਉਹਦਾ ਸਰੀਰ ਸਤਿਗੁਰ ਕਹਿੰਦੇ ਜੈਸੇ ਸੂਕਰ ਸੁਆਨ, ਉਹ ਇਸ ਤਰ੍ਹਾਂ ਦੇ ਹੈ, ਸੂਕਰ ਸੂਰ ਤੇ ਸੁਆਨ ਕੁੱਤੇ ਦੀ ਨਿਆਈ, ਇਸ ਤਰ੍ਹਾਂ ਦੇ ਉਹਨਾਂ ਦੇ ਸਰੀਰ। ਨਾਨਕ ਮਾਨੋ ਤਾਹੇ ਤਨ।
ਤਨ।
ਤੇ ਅੱਜ ਦੀ ਇਸ ਸ਼ਲੋਕ ਵਿੱਚ ਸਤਿਗੁਰਾਂ ਨੇ ਗੱਲ ਤਾਂ ਕੁੱਤੇ ਦੀ ਕਰੀ ਹੈ, ਪਰ ਗੱਲ ਇੱਥੇ ਵਫਾਦਾਰੀ ਦੀ ਕਰੀ ਹੈ ਕਿ ਵਫਾਦਾਰ ਕੁੱਤੇ ਦੀ। ਹੁਣ ਤੁਸੀਂ ਧਿਆਨ ਰੱਖਿਓ, ਕੁੱਤੇ ਦੀ ਆਪਾਂ ਵਿਚਾਰ ਤਾਂ ਕਰਦੇ ਪਏ ਹਾਂ, ਇਹ ਬਿਰਤੀਆਂ ਦੀ ਗੱਲ ਹੈ। ਇਹਦੇ ਵਿੱਚ ਆਪਾਂ ਜਦੋਂ ਸਾਰੀ ਵਿਚਾਰ ਕਰਾਂਗੇ ਨਾ, ਤਿੰਨ ਗੱਲਾਂ ਸਾਹਮਣੇ ਆਉਂਦੀਆਂ, ਤਿੰਨ ਗੱਲਾਂ। ਇੱਕ ਕੁੱਤਾ ਭੌਂਚ ਭੌਂਕਦਾ ਹੈ ਲੋਭ ਦੀ ਖਾਤਰ, ਲਾਲਚ ਦੀ ਖਾਤਰ, ਜਿਹਨੂੰ ਬਾਣੀ ਵਿੱਚ ਆਪਾਂ ਪੜ੍ਹਿਆ ਸੀ, ਦੁਆਰੈ ਦੁਆਰ ਸੁਆਨ ਜੋ ਡੋਲਤ ਨਹੀਂ ਸੁਧ ਰਾਮ ਭਜਨ ਕੀ।
ਭਜਨ।
ਇੱਕ ਤਾਂ ਗੱਲ ਇਹ ਹੋ ਗਈ, ਉਹ ਲਾਲਚ ਬਿਰਤੀ ਸੀ, ਲੋਭ ਬਿਰਤੀ ਸੀ। ਜਿਉ ਕੂਕਰ ਹਰਕਾਇਆ ਧਾਵੈ ਦਹਿ ਸਜਾਏ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਇਹ ਵੀ ਬਚਨ ਆਉਂਦਾ ਨਾ, ਉਹ ਹਲਕੇ ਕੁੱਤੇ ਦੀ ਗੱਲ ਆ। ਹਲਕਾ ਕੁੱਤਾ ਵਫਾਦਾਰ ਵੀ ਹੋ ਸਕਦਾ, ਉਹ ਹਲਕ ਸਕਦਾ, ਉਹ ਬਾਹਰਲਾ ਵੀ ਅਵਾਰਾ ਜਿਹੜੇ ਦੀ ਗੱਲ ਹੈ, ਜਿਹੜਾ ਲੋਭੀ ਹੈ। ਜਦੋਂ ਦੇਖੋ ਘਰ ਵਾਲਾ ਵਫਾਦਾਰ ਵੀ ਹਲਕ ਜਾਂਦਾ, ਫਿਰ ਉਹ ਵੀ ਮਾਲਕ ਨੂੰ ਵੱਢ ਲੈਂਦਾ। ਹਲਕਣ ਦਾ ਇੱਕ ਅਲੱਗ ਵਿਸ਼ਾ ਅੱਗੇ ਆ ਗਿਆ। ਹੁਣ ਇੱਥੇ ਤਿੰਨ ਕੁ ਗੱਲਾਂ ਸਾਹਮਣੇ ਜੇ ਆਈਆਂ, ਜਿੰਨੀ ਕੁ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ੀ ਆ, ਵੀ ਇੱਕ ਤਾਂ ਕੁੱਤਾ ਭੌਂਕਦਾ ਲਾਲਚ ਦੀ ਖਾਤਰ। ਆਪਾਂ ਲਾਲਚੀ ਕੁੱਤੇ ਦੀ ਕਹਾਣੀ ਵੀ ਪੜ੍ਹਦੇ ਹਾਂ ਨਾ, ਪਹਿਲਾਂ ਤੋਂ ਪੜ੍ਹੀ ਹੈ। ਲਾਲਚ ਆ ਗਿਆ ਸੀ ਇਹਨਾਂ ਨੂੰ, ਉਹਦੇ ਮੂੰਹ ਦੇ ਵਿੱਚ ਕੀ ਸੀ? ਮਾਸ ਦਾ ਟੁਕੜਾ। ਨਦੀ ਕੋਲੇ ਆ ਕੇ ਖੜ ਗਿਆ, ਉਹਨੂੰ ਆਖਿਆ ਵੀ ਇੱਕ ਹੋਰ ਪਿਆ, ਉਹ ਉਹਨੂੰ ਭੌਂਕਣ ਲੱਗਿਆ, ਉਹ ਵੀ ਗਿਆ, ਉਹ ਵੀ ਡਿੱਗ ਪਿਆ ਵਾ, ਹਨਾ, ਐਂ ਜੀ ਸੀ ਨਾ। ਇਹ ਲਾਲਚ ਬਿਰਤੀ ਇੱਕ ਕੁੱਤੇ ਦੀ। ਇੱਕ ਬਿਰਤੀ ਕੁੱਤੇ ਦੀ ਹੈ ਵੀ ਆਪਣੇ ਆਪ ਨੂੰ ਬਚਾਉਣ ਵਾਸਤੇ, ਜਿਸ ਤਰ੍ਹਾਂ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਵੀ ਏਤੇ ਕੂਕਰ ਹਉ ਬੇਗਾਨਾ ਭੌਂਕਾਂ ਇਸ ਤਨ ਤਾਈ,
ਤਾਈ।
ਵੀ ਆ ਬਗਾਨੇ ਕੁੱਤਿਆਂ 'ਚ ਫਸ ਗਿਆ ਅਵਾਰਾ, ਉਹ ਵੀ ਅਵਾਰਾ ਹੀ ਨੇ, ਤੇ ਪਰ ਹੁਣ ਮੈਂ ਬਗਾਨਾ, ਕਿਉਂਕਿ ਮੈਂ ਕਿੱਥੋਂ ਆਇਆ ਤੇ ਇਹ ਤਾਂ ਇਸ ਗਲੀ ਦੇ ਹੀ ਨੇ, ਤੇ ਹੁਣ ਮੇਰਾ ਖਹਿੜਾ ਛੁੱਟਣ ਵਾਸਤੇ ਮੈਂ ਭੌਂਕਦਾ ਵੀ ਕਿਤੇ ਮੇਰਾ ਖਹਿੜਾ ਛੁੱਟ ਜਾਵੇ ਇਹਨਾਂ ਤੋਂ। ਇੱਕ ਆਪਣੇ ਆਪ ਨੂੰ ਬਚਾਉਣ ਵਾਲੀ ਬਿਰਤੀ, ਆਪਣੇ ਆਪ ਨੂੰ, ਜਿਹਨੂੰ ਬਾਣੀ ਵਿੱਚ ਆਪਾਂ ਕੱਲ੍ਹ ਹੀ ਪੜ੍ਹਿਆ ਸੀ, ਸਾਰੇ ਵਿਚਾਰ ਕਰਿਓ।
ਹਮ ਕੂਕਰ ਤੇਰਾ ਦਰਬਾਰ ਭੌਂਕੈ ਆਗੈ ਬਦਨ ਇਹ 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 ਭਾ ਇਹ ਪਰਿਭਾਸ਼ਾ ਹੈ।
ਪਸਾਰ।
ਹਮ ਕੂਕਰ, ਸਤਿਗੁਰੂ ਜੀ ਅਸੀਂ ਤੇਰੇ ਕੂਕਰ ਹਾਂ, ਤੇਰੇ ਦਰ ਦੇ ਹਾਂ, ਪਰ ਇੰਨਾ ਧਿਆਨ ਰੱਖਿਓ, ਤੇਰੇ ਦਰ ਤੇ ਭੌਂਕਦੇ ਹਾਂ। ਕਾਹਦੇ ਵਾਸਤੇ ਭੌਂਕਦੇ ਹੋ? ਭੌਂਕਦੇ ਕਾਹਦੇ ਵਾਸਤੇ? ਬਸ ਆਹ ਸਰੀਰ ਨੂੰ ਬਚਾਉਣ ਵਾਸਤੇ, ਇਹਨੂੰ ਵਿਕਾਰੀ ਰੂਪੇ ਕੁੱਤੇ ਨਾ ਖਾਣ, ਤੰਗ ਨਾ ਕਰਨ, ਇਸ ਕਰਕੇ ਮੈਂ ਤੇਰੇ ਦਰ ਤੇ ਤੇਰੀ ਵਡਿਆਈ ਕਰਦਾ, ਤੇਰੇ ਗੁਣ ਗਾਉਣਾ, ਤੇਰੀ ਬਾਣੀ ਪੜ੍ਹਦਾ। ਉਹ ਬਾਣੀ ਨੂੰ ਉਹ ਸੁਣ ਕੇ ਇਹ ਨੇੜੇ ਨਹੀਂ ਆਉਂਦੇ। ਫਿਰ ਵਿਕਾਰ ਰੂਪੇ ਕੁੱਤੇ ਨੇ ਜਿਹੜੇ ਨਾ, ਉਹ ਬਾਣੀ ਨੂੰ ਸੁਣ ਕੇ ਨੇੜੇ ਨਹੀਂ ਆਉਂਦੇ। ਜਹ ਸਾਧੂ ਗੋਬਿੰਦ ਭਜਨ, ਜਿੱਥੇ ਉਸ ਪਰਮਾਤਮਾ ਦਾ, ਉਸ ਗੁਰੂ ਦਾ ਭਜਨ ਹੁੰਦਾ ਹੈ, ਉੱਥੇ ਉੱਥੇ ਫਿਰ ਇਹ ਕੁਝ ਨਹੀਂ ਆਉਂਦਾ ਭਾਈ, ਨੇੜੇ ਨਹੀਂ ਆਉਂਦਾ। ਆਪਾਂ ਇੱਕ ਬਾਣੀ ਵਿੱਚ ਪੜ੍ਹਦੇ ਹਾਂ ਪੌੜੀ, ਜਿੱਥੈ ਤੂੰ ਸਮਰੱਥ ਤਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਸੁਣ ਕੈ ਜਮ ਕੈ ਦੂਤ ਨਾਏ ਤੇਰਾ ਛੱਡ ਬਸ ਇਹ ਤੇਰਾ ਨਾਮ ਸੁਣਦੇ ਆ ਨਾ ਜਦੋਂ, ਬਸ ਉਦੋਂ ਭੱਜਦੇ ਆ।
ਮਾਹੇ। ਜਾਹੇ।
ਫਿਰ ਮੈਂ ਤੇਰਾ ਨਾਮ, ਤੇਰੀ ਵਡਿਆਈ ਕਰਦਾ ਤੇ ਮੇਰਾ ਬਚਾਅ ਹੋ ਜਾਂਦਾ ਇਹਨਾਂ ਤੋਂ। ਭੌਂਕਣ ਦਾ ਭਾਵ ਵਡਿਆਈ ਕਰਨੀ, ਉਹਦੀ ਸਿਫਤ ਕਰਨੀ ਰੱਬ ਦੀ। ਹਮ ਕੂਕਰ ਤੇਰਾ ਦਰਬਾਰ ਭੌਂਕੈ ਆਗੈ ਬਦਨ ਪਸਾਰ, ਹਨਾ।
ਪਸਾਰ।
ਹੁਣ ਇਹ ਬਿਰਤੀ ਕਿਹੜੀ? ਆਪਣੇ ਆਪ ਨੂੰ ਬਚਾਉਣ ਦੀ, ਆਪਣੇ ਆਪ ਨੂੰ। ਹੁਣ ਤੀਜੀ ਬਿਰਤੀ ਹੈਗੀ ਹੈ ਵਫਾਦਾਰੀ ਦੀ, ਜਿਹੜਾ ਗੁਰੂ ਦੀ ਖਾਤਰ, ਗੁਰੂ ਦੀ ਖਾਤਰ ਵੀ ਮੈਨੂੰ ਕੁਝ ਮਰਜ਼ੀ ਹੋ ਜੇ, ਆਪਾਂ ਗੁਰੂ ਦਾ ਦਰ ਨਹੀਂ ਛੱਡਣਾ। ਬਸ ਆ ਆਪਾਂ ਸ਼ਬਦ ਪੜ੍ਹਿਆ ਨਾ, ਮਨ ਵੇਚੈ ਸਤਿਗੁਰ ਕੇ, ਬਸ ਮਨ ਵੇਚਣਾ।
ਸਤਿਗੁਰ ਕੇ ਪਾਸ।
ਇਹ ਮਨ ਵੇਚਣਾ ਵਫਾਦਾਰੀ ਹੈ। ਜਦੋਂ ਮਨ ਵੇਚ ਦਿੱਤਾ ਫਿਰ ਰਹਿ ਕੀ ਗਿਆ ਸਾਡੇ ਕੋਲੇ? ਮਰਜ਼ੀ ਤਾਂ ਆਪਣੀ ਚੱਲਣੀ ਨਹੀਂ। ਫਿਰ ਇੱਕ ਧਿਆਨ ਰੱਖਿਆ ਕਰੋ, ਮਨ ਵੇਚਣ ਦਾ ਭਾਵ ਹੁੰਦਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਪਾਈਐ।
ਜਦੋਂ ਗੁਰੂ ਨੂੰ ਮਨ ਹੀ ਦੇ ਦਿੱਤਾ, ਭਾਵ ਜੋ ਗੱਲ ਗੁਰੂ ਨੇ ਕਹਿਣੀ ਹੈ ਉਹੀ ਮੰਨਣੀ ਹੈ। ਜੇ ਤਾਂ ਮੰਨ ਲਈ ਤਾਂ ਤਾਂ ਫਿਰ ਗੁਰੂ ਨੂੰ ਮਨ ਦੇ ਦਿੱਤਾ। ਜੇ ਗੁਰੂ ਨੂੰ ਕਹਿੰਦੇ ਆ ਵੀ ਅਸੀਂ ਮਨ ਦੇ ਦਿੱਤਾ, ਮਰਜ਼ੀ ਫੇਰ ਆਪਦੀ ਕਰਦੇ ਆ, ਫਿਰ ਇਹ ਮਨ ਵੇਚਿਆ ਨਹੀਂ ਗਿਆ ਹਜੇ। ਜਿਹੜੀ ਚੀਜ਼ ਬੈ ਕਰ ਦਿੱਤੀ, ਵੇਚ ਦਿੱਤੀ, ਉਹ ਤੇ ਕਬਜ਼ਾ ਨਹੀਂ ਰਹਿੰਦਾ ਵੇਚਣ ਵਾਲੇ ਦਾ। ਉਹ ਜਿਹਨੇ ਲੈ ਲਈ ਉਹਦਾ ਕਬਜ਼ਾ ਹੁੰਦਾ, ਉਹ ਤੋਂ ਭਾਵੇਂ ਕੋਈ ਮਰਜ਼ੀ ਕੰਮ ਲਵੇ, ਹਨਾ। ਕੋਈ ਜ਼ਮੀਨ ਦਾ ਟੁਕੜਾ ਜਿਹਨੂੰ ਕਿਸੇ ਜ਼ਿਮੀਂਦਾਰ ਨੇ ਦੂਜੇ ਨੂੰ ਦੇ ਦਿੱਤਾ, ਭਾਈ ਉਹ ਅਗਲਾ ਉਹਦੇ 'ਚ ਭਾਵੇਂ ਉਹਨੂੰ ਖਾਲੀ ਛੱਡੇ, ਭਾਵੇਂ ਉਹ 'ਚ ਚੌਲ ਬੀਜੇ, ਭਾਵੇਂ ਉਹ 'ਚ ਕਣਕ ਬੀਜੇ, ਮੱਕੀ ਬੀਜੇ, ਉਹ ਸਾਨੂੰ ਕੀ ਫਾਇਦਾ? ਜੇ ਅਸੀਂ ਆਪਾਂ ਕਹੀਏ ਵੀ ਨਾ ਜੀ ਮੈਂ ਤਾਂ ਇੱਥੇ ਮੱਕੀ ਬੀਜਦਾ ਹੁੰਦਾ ਸੀ, ਤੂੰ ਕਣਕ ਕਿਉਂ ਬੀਜੀ ਜਾਂਦਾ? ਉਹ ਕਹਿੰਦਾ ਭਾਈ ਹੁਣ ਮੈਂ ਇਹ ਮੁੱਲ ਲੈ ਲਈ, ਤੂੰ ਇੱਥੋਂ ਜਾ, ਮੈਂ ਇਹਦੇ ਵਿੱਚ ਭਾਵੇਂ ਨਾ ਬੀਜਾਂ, ਭਾਵੇਂ ਬੀਜ ਲਾਂ, ਭਾਵੇਂ ਮੈਨੂੰ ਖਾਲੀ ਛੱਡਦਾ, ਮੇਰੀ ਮਰਜ਼ੀ ਹੈ ਨਾ। ਆਹੀ ਗੱਲ ਹੈ, ਮਨ ਵੇਚਣ ਦਾ ਕੰਮ ਕਨਸੈਪਟ ਇਹ ਹੈ। ਫਿਰ ਸਾਡਾ ਕਬਜ਼ਾ ਨਹੀਂ ਰਹਿੰਦਾ, ਕਬਜ਼ਾ ਨਹੀਂ ਰਹਿੰਦਾ। ਤੇ ਜਦੋਂ ਮਨ ਹੀ ਵੇਚਤਾ ਗੁਰੂ ਅੱਗੇ, ਤੇ ਗੱਲ ਫਿਰ ਇਹ ਇਹ ਹੈ ਵਫਾਦਾਰੀ ਦੀ ਗੱਲ। ਹੁਣ ਤੀਜਾ ਪੁਆਇੰਟ ਕੀ ਆ ਗਿਆ ਕੁੱਤੇ ਦਾ? ਵਫਾਦਾਰੀ।
ਹੁਣ ਉਹ ਕੁੱਤਾ ਹੈ, ਉਹਦੇ ਗਲ ਵਿੱਚ ਪਟਾ ਵੀ ਪਾਇਆ ਹੋਵੇਗਾ ਵਫਾਦਾਰ ਵਾਲੇ ਦਾ। ਉਹ ਗੁਰੂ ਉਹ ਆਪਦੇ ਮਾਲਕ ਦੇ ਦਰ ਤੇ ਬੈਠਾ ਹੋਵੇਗਾ, ਬੈਠਾ ਹੋਵੇਗਾ ਤੇ ਮਾਲਕ ਦੀ ਹਿਫਾਜ਼ਤ ਕਰੇਗਾ ਚਾਰੇ ਪੱਖੋਂ। ਫਿਰ ਮਾਲਕ ਜੋ ਕੁਝ ਦੇਵੇਗਾ ਉਹੀ ਖਾਵੇਗਾ, ਬਗਾਨੇ ਦਾ ਨਹੀਂ ਖਾਂਦਾ ਉਹ, ਇਹ ਵੀ ਧਿਆਨ ਰੱਖਿਓ। ਜੋ ਮਾਲਕ ਦੇਊਗਾ ਨਾ ਪਾ ਦੂ, ਜਿਹੋ ਜਿਹਾ ਪਾ ਦੂਗਾ, ਪਾਉਂਦਾ ਤਾਂ ਵਧੀਆ ਹੀ ਆ। ਪਰ ਦੇਖੋ ਕਿੱਡੇ ਕਿੱਡੇ ਘਰਾਂ ਦੇ ਵਿੱਚ ਇਹੋ ਜਿਹੇ ਕੁੱਤੇ ਰੱਖੇ ਨਾ, ਤੇ ਮੈਂ ਕਹਿੰਦਾ ਉਹੋ ਜਿਹੀ ਖੁਰਾਕ ਬੰਦਿਆਂ ਨੂੰ ਨਹੀਂ ਮਿਲਦੀ ਜਿੰਨੇ ਕੁੱਤਿਆਂ ਨੂੰ ਮਿਲੀ ਜਾਂਦੀ ਹੈ। ਉਹੋ ਜਿਹੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਹੋ ਰਿਹਾ ਜਿੰਨਾ ਛੋਟੇ ਛੋਟੇ ਬੱਚੇ ਕੁੱਤਿਆਂ ਦਾ ਹੋ ਰਿਹਾ। ਉਸ ਘਰ ਦੇ ਵਿੱਚ ਦੇਖਿਆ ਕਰੋ ਤੁਸੀਂ, ਬੱਚੇ ਕੀ ਨੇ, ਕਮਜ਼ੋਰ ਜਿਹੇ ਨੇ ਤੇ ਕੁੱਤੇ ਏਡੇ ਏਡੇ ਨੇ ਵਧੀਆ। ਭਾਵ ਕੁੱਤਿਆਂ ਦੀ ਰੇਖ ਰੇਖ ਜ਼ਿਆਦਾ ਹੁੰਦੀ ਪਈ ਹੈ ਬੱਚਿਆਂ ਨਾਲੋਂ। ਹੁਣ ਮਾਲਕ ਤਾਂ ਵਧੀਆ ਪਾਉਂਦਾ, ਪਰ ਜਿਹੇ ਜਿਹਾ ਹੁੰਦਾ ਛਕ ਲੈਂਦਾ। ਫਿਰ ਜ ਮਾਲਕ ਜਿਵੇਂ ਕਹਿੰਦਾ ਉਵੇਂ ਕਰਦਾ। ਵਫਾਦਾਰੀ ਦੇ ਗੁਣ ਆਪਾਂ ਕਹਿੰਦੇ ਹਾਂ, ਆਪਾਂ ਫਿਰ ਆਪਣੇ ਆਪ ਇੱਧਰਲੇ ਪਾਸੇ ਆਵਾਂਗੇ ਵੀ ਕੁੱਤੇ ਦੀ ਗੱਲ ਤਾਂ ਜਿਹੜਾ ਵਫਾਦਾਰ ਹੈ ਉਹਦੇ ਗਲ ਵਿੱਚ ਪਹਿਲਾਂ ਪਟਾ ਪਾਇਆ ਵੀ ਫਲਾਨੇ ਦਾ, ਇੱਕ ਤਾਂ ਨਿਸ਼ਾਨੀ ਉਹਦੀ ਲੱਗ ਗਈ ਕਿਹਦਾ ਵੀ ਫਲਾਨੇ ਦਾ ਪਟਾ ਪਾਇਆ। ਬਈ ਪਟਾ ਪਾਏ ਤੋਂ ਬਾਅਦ ਆਪਾਂ ਸਮਝ ਜਾਣਾ ਵੀ ਇਹ ਕਿਸੇ ਇਹਦਾ ਕੋਈ ਮਾਲਕ ਹੈ। ਜੇ ਪਟਾ ਨਹੀਂ ਪਾਇਆ ਇਟ ਮੀਨ ਜੇ ਅਵਾਰਾ ਹੈ। ਜੇ ਪਟਾ ਵੀ ਪਾਇਆ ਤੇ ਅੰਦਰ ਵੀ ਬੰਨਿਆ ਹੋਇਆ, ਦਰ ਦੇ ਉੱਤੇ ਬੰਨਿਆ ਹੋਇਆ, ਤੇ ਜੋ ਕੁਝ ਪਾ ਦਿੰਦਾ ਉਹੀ ਛਕ ਲੈਂਦਾ। ਤੇ ਫਿਰ ਦਿਨ ਰਾਤ ਇੱਕ ਚਿੱਤ ਉਹਦਾ ਇਹੀ ਹੁੰਦਾ ਵੀ ਅੰਦਰ ਨਾ ਕੋਈ ਵੜ ਜੇ, ਉਹਦਾ ਧਿਆਨ ਪੂਰਾ ਹੁੰਦਾ। ਇਹ ਇਹ ਬਾਣੀ ਵਿੱਚ ਅੱਗੇ ਅਗਲੀ ਪੰਕਤੀ ਵੀ ਆ ਵੀ ਇਹ ਵਿਧ ਹਰ ਭਜੋ, ਇੱਕ ਵਿਧੀ ਦੱਸੀ ਹੈ ਸਾਨੂੰ ਵਫਾਦਾਰ ਕੁੱਤੇ ਦੀ ਵੀ ਇਸ ਤਰ੍ਹਾਂ ਤੂੰ ਪਰਮਾਤਮਾ ਦਾ ਭਜਨ ਕਰਿਆ ਕਰ, ਜਿਸ ਤਰ੍ਹਾਂ ਉਹ ਪਹਿਲਾਂ ਤਾਂ ਆਪਦੇ ਮਾਲਕ ਦੇ ਦਰ ਤੇ ਟਿਕ ਜਾਂਦਾ ਹੈ, ਮਾਲਕ ਦਾ ਬਣ ਜਾਂਦਾ ਹੈ। ਮਨ ਵੇਚੈ ਸਤਿਗੁਰ ਕੇ ਪਾਸ।
ਪਾਸ।
ਪਹਿਲੀ ਗੱਲ ਤਾਂ ਉਹ ਮਾਲਕ ਦਾ ਬਣ ਕੇ ਰਹਿੰਦਾ। ਫਿਰ ਮਾਲਕ ਜੋ ਕੁਝ ਦੇ ਦਿੰਦਾ ਹੈ, ਦੇਵੇ ਚਾਹੇ ਨਾ ਦੇਵੇ, ਉਹ ਨਾ ਨੁੱਕਰ ਨਹੀਂ ਕਰਦਾ। ਹਾਲਤ ਸਾਡੀ ਵੀ ਇਹੀ ਹੋਣੀ ਚਾਹੀਦੀ ਹੈ। ਅਬ ਹਮ ਚੱਲੀ ਠਾਕਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਜਦੋਂ ਆਈ ਗਏ ਗੁਰੂ ਦੇ ਦਰ ਤੇ ਸਭ ਕੁਝ ਵੇਚ ਹੀ ਦਿੱਤਾ, ਫਿਰ ਹੁਣ ਕੁਝ ਜੋ ਕੁਝ ਕਰਦਾ ਰੱਬ ਦਾ ਸੱਤ ਵਚਨ, ਦੁੱਖ ਦੇਵੇ ਤਾਂ ਵੀ ਸੱਤ ਵਚਨ, ਸੁੱਖ ਦੇਵੇ ਤਾਂ ਵੀ ਸੱਤ ਵਚਨ।
ਮਾਰ।
ਹੁਣ ਮਾਲਕ ਭਾਵੇਂ ਉਹ ਕੁੱਤੇ ਦੇ ਮਾਰੇ ਚਾਹੇ ਨਾ ਮਾਰੇ, ਹੁਣ ਉਹਦੀ ਮਰਜ਼ੀ ਹੈ, ਉਹ ਉਹ ਕੁਛ ਨਹੀਂ ਕਹਿੰਦੇ ਨਹੀਂ, ਕੁਛ ਮਾਲਕ ਨੂੰ ਕੁਛ ਕਹਿੰਦਾ ਨਹੀਂ। ਇਹ ਇਹ ਸਾਡੇ 'ਚ ਗੁਣ ਹੋਣਾ ਚਾਹੀਦਾ। ਪਹਿਲਾਂ ਗੁਰੂ ਦਾ ਬਣ ਕੇ ਰਹੀਏ, ਦਰ ਦਰ ਦੇ ਤੇ ਨਾ ਭਟਕੀਏ, ਪਹਿਲਾ ਗੁਣ। ਫਿਰ ਜਿਸ ਮਾਲਕ ਦੇ ਆ ਉਸ ਮਾਲਕ ਦੀ ਰਾਖੀ ਕਰੀਏ, ਉਹਦੇ ਬਣ ਕੇ ਰਹੀਏ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਸਾਬਾਸ਼।
ਜਿਹਦਾ ਦਿੱਤਾ ਖਾਂਦੇ ਆ ਭਾਈ, ਉਹਦੀ ਵਡਿਆਈ ਕਰਨੀ ਚਾਹੀਦੀ ਹੈ, ਉਹਦੇ ਗੁਣ ਗਾਉਣੇ ਚਾਹੀਦੇ ਆ, ਉਹਦੇ ਗੁਣ।
ਫਿਰ ਦਰ ਛੱਡ ਕੇ ਨਹੀਂ ਜਾਣਾ। ਉਹ ਕੁੱਤਾ ਦਰ ਛੱਡ ਕੇ ਨਹੀਂ ਜਾਂਦਾ, ਬਸ ਜਿਹੜੇ ਦਰ ਤੇ ਮਾਲਕ ਨੇ ਰੱਖ ਲਿਆ ਉੱਥੇ ਹੀ ਬੈਠਾ, ਬਸ ਫੇਰ ਨਹੀਂ ਛੱਡਦਾ। ਸੋ ਸਤਿਗੁਰ ਕਹਿੰਦੇ ਇਹ ਇਸ ਤਰ੍ਹਾਂ ਦੇ ਕੁੱਤੇ ਦੀ ਉਦਾਹਰਨ ਸਾਨੂੰ ਸਤਿਗੁਰ ਕਹਿੰਦੇ ਵਫਾਦਾਰ ਬਣ ਤੂੰ ਗੁਰੂ ਦਾ। ਜੋ ਗੁਰੂ ਕਹਿੰਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਉਹਨੂੰ ਮੰਨ।
ਮਾਨੋ।
ਜੇ ਤੂੰ ਨਹੀਂ ਮੰਨਦਾ ਤਾਂ ਫਿਰ ਤੂੰ ਵਫਾਦਾਰ ਨਹੀਂ ਹੈਗਾ। ਹੁਣ ਦੇਖੋ ਆਪਾਂ ਸਾਰੇ ਇੱਥੇ ਗੁਰੂ ਘਰ ਆਉਣੇ ਆ ਸਾਰੇ, ਹਨਾ, ਕੋਈ ਸੇਵਾ ਕਿਵੇਂ ਕਰਦਾ, ਕੋਈ ਕਿਹੋ ਜਿਹੀ ਸੇਵਾ ਕਰਦਾ, ਕੋਈ ਕਿਹੋ ਜਿਹੀ ਕਰਦਾ, ਹਨਾ। ਪਰ ਸੇਵਾ ਪ੍ਰਵਾਨ ਕਿਹਨਾਂ ਦੀ ਹੈ ਇਹ ਇਹ ਵੀ ਪਤਾ ਲੱਗ ਜੇ ਨਾ। ਹੁਣ ਸੇਵਾ ਤਾਂ ਸਾਰੀ ਕਰਕੇ ਚਲੇ ਜਾਂਦੇ ਆ, ਸਵੇਰ ਤੋਂ ਆਉਣੇ ਆ ਸਾਰੇ ਆਥਣ ਤੱਕ ਕਰਨਾ, ਕਿਉਂਕਿ ਗੁਰੂ ਦਾ ਦਵਾਰ ਆ, ਇੱਥੇ ਆਉਣਾ ਹੀ ਆ ਭਾਈ, ਅਸੀਂ ਸੇਵਾ ਕਰਨ। ਇੱਥੇ ਸੁੱਖ ਮਿਲਦਾ, ਨਾਲੇ ਸੋਭਾ ਮਿਲਦੀ ਹੈ, ਨਾਲੇ ਇੱਥੇ ਨਾਮ ਮਿਲਦਾ, ਹਨਾ, ਇੱਥੇ ਸਭ ਕੁਝ ਮਿਲਦਾ, ਇਹੋ ਜਿਹੀ ਗੱਲ ਨਹੀਂ। ਪਰ ਪ੍ਰਵਾਨ ਕਿਹਨਾਂ ਦੀ ਹੁੰਦੀ ਹੈ? ਪਰ ਜਿਹੜੇ ਉਹਦਾ ਹੁਕਮ ਮੰਨਦੇ ਨੇ, ਬਸ ਉਹਦਾ ਬਣ ਕੇ ਰਹਿੰਦੇ ਆ। ਸੇਵਕ ਸਿੱਖ ਪੂਜਨ ਸਭ ਆਵੈ, ਸੇਵਕ ਸਿੱਖ ਪੂਜਨ ਸਭ ਪੂਜਾ ਕਰਨ ਆਉਂਦੇ ਆ, ਸੇਵਾ ਕਰਨ ਆਉਂਦੇ ਆ ਕਹਿ ਲੋ।
ਆਵੈ।
ਸਭ ਗਾਵੈ ਹਰ ਹਰ ਊਤਮ ਬਾਣੀ, ਊਤਮ ਬਾਣੀ ਸ੍ਰੇਸ਼ਟ ਬਾਣੀ, ਜਿਹੜੀ ਸਾਡੇ ਜੀਵਨ ਨੂੰ ਉੱਤਮ ਬਣਾਉਂਦੀ ਹੈ, ਚੰਗਾ ਬਣਾਉਂਦੀ ਹੈ, ਨਿਰਮਲ ਬਣਾਉਂਦੀ ਹੈ, ਪਵਿੱਤਰ ਬਣਾਉਂਦੀ ਹੈ। ਉਹ ਸਾਰੇ ਗਾਉਂਦੇ ਆ। ਹੁਣ ਬਾਣੀ ਤਾਂ ਇੱਕੋ ਹੀ ਗਾਉਂਦੇ ਆ, ਗਾਉਣੇ ਆ, ਕੋਈ ਸੁਣਦਾ, ਗੱਲ ਤਾਂ ਇੱਕੋ ਹੀ ਹੈ। ਇਹ ਨਾ ਕਿਹਾ ਕਰੋ ਵੀ ਗਾਉਣ ਵਾਲੇ ਜ਼ਿਆਦਾ ਪਵਿੱਤਰ ਜਾਂ ਸੁਣਨ ਵਾਲੇ ਘੱਟ। ਨਹੀਂ ਨਹੀਂ, ਓਨੇ ਉਹ ਹੁੰਦੇ ਨੇ। ਸੁਣਤੇ ਪੁਨੀਤ ਕਹਤੇ ਪਵਿੱਤਰ, ਕਹਿਣ ਵਾਲੇ ਵੀ ਪਵਿੱਤਰ, ਸੁਣਨ ਵਾਲੇ ਵੀ। ਗੱਲ ਤਾਂ ਬਾਣੀ ਦੀ ਚੱਲਦੀ ਪਈ ਹੈ, ਠੀਕ ਹੈ, ਡਿਊਟੀ ਲੱਗੀ ਹੈ, ਅਸੀਂ ਸੁਣਾਈ ਜਾਂਦੇ ਹਾਂ, ਪਰ ਸੁਣਨਾ ਅਸੀਂ ਵੀ ਹੁੰਦਾ, ਮੰਨਣਾ ਸਾਰਿਆਂ ਨੇ ਹੁੰਦਾ। ਤੇ ਜੇ ਨਾ ਸੁਣਨ ਵਾਲਾ ਨਹੀਂ ਮੰਨੂਗਾ ਜਾਂ ਸੁਣਾਉਣ ਵਾਲਾ ਨਹੀਂ ਮੰਨੂ, ਤੇ ਗੱਲ ਤਾਂ ਮੰਨਣ ਤੇ ਖੜੀ ਹੈ ਨਾ, ਹੁਕਮ ਮੰਨਣ ਦੀ। ਵੀ ਸੇਵਕ ਸਿੱਖ ਪੂਜਨ ਸਭ ਆਵੈ ਆਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ। ਕਬੂਲ ਕਰ ਲੈਂਦਾ, ਪ੍ਰਵਾਨ ਕਰ ਲੈਂਦਾ। ਕਿਹਦਾ? ਜਿਨ ਜਿਨ੍ਹਾਂ ਨੇ ਸਤਿਗੁਰ ਕੀ ਆਗਿਆ ਸੱਤ ਸੱਤ ਕਰ ਮਾਨੀ, ਸੱਚ ਕਰਕੇ।
ਮਾਨੀ।
ਹੁਣ ਗੱਲ ਇੱਥੇ ਗਿਲਾ ਨਹੀਂ, ਕਿਉਂਕਿ ਮਨ ਵੇਚਿਆ ਹੋਵੇ, ਇਹ ਨਾ ਕਰੇ ਵੀ ਗੁਰੂ ਨੂੰ ਤਾਂ ਬਚਨ ਜਾਂ ਹੋਰ ਹੀ ਕਰਤਾ ਤਾਂ ਆਪਣੇ ਤਾਂ ਨਹੀਂ ਫਿੱਟ ਬਹਿੰਦਾ। ਕਈ ਵਾਰ ਉਸੇ ਟਾਈਮ ਹੀ ਫਿਰ ਅਸੀਂ ਆਪਣੀ ਮਰਜ਼ੀ ਕਰਨ ਲੱਗ ਪੈਂਦੇ ਹਾਂ, ਫਿਰ ਨਾਲੇ ਕਹੀਏ ਅਸੀਂ ਗੁਰੂ ਨੂੰ ਮਨ ਵੇਚ ਦਿੱਤਾ। ਨਹੀਂ ਨਹੀਂ, ਵੇਚਿਆ ਨਹੀਂ ਹੈਗਾ। ਇੱਥੇ ਤਾਂ ਕੁਝ ਹੋਵੇ ਭਾਵੇਂ, ਹੁਣ ਜਦੋਂ ਦਰ ਤੇ ਆਪਣਾ ਸਭ ਕੁਝ ਵੇਚ ਹੀ ਦਿੱਤਾ ਤੇ ਫਿਰ ਉਹਦੀ ਮਰਜ਼ੀ ਹੈ। ਸੋ ਸਤਿਗੁਰਾਂ ਨੇ ਇਹੀ ਸਾਡੇ ਸਾਹਮਣੇ ਲਿਖੀ ਹੈ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਕਹਿੰਦੇ ਜਿਵੇਂ ਇੱਕ ਕੁੱਤਾ ਵਫਾਦਾਰ, ਵਫਾਦਾਰ ਕੁੱਤਾ ਆਪਣੇ ਮਾਲਕ ਦਾ, ਆਪਣੇ ਸੁਆਮੀ ਦੇ ਗ੍ਰਹਿ ਦਾ ਦੇ ਦਰ ਦੇ ਉੱਤੇ ਬੈਠਾ ਹੈ, ਉਹਦਾ ਦਰ ਨਹੀਂ ਛੱਡਦਾ, ਉਹਦਾ ਦਰ ਨਹੀਂ ਛੱਡਦਾ। ਉਹ ਭਾਵੇਂ ਭੁੱਖਾ ਰਹੇ ਭਾਵੇਂ ਰੱਜਿਆ ਰਹੇ। ਇਹ ਨਹੀਂ ਵੀ ਜੇ ਭੁੱਖਾ ਮਰ ਗਿਆ ਤੇ ਛੱਡ ਕੇ ਭੱਜ ਜੂਗਾ ਜਾਂ ਪਟਾ ਜਾਂ ਲਾ ਕੇ ਭੱਜ ਜੂ। ਨਹੀਂ ਨਹੀਂ, ਉਹ ਸਾਡੇ ਵਾਲੀ ਗੱਲ ਨਹੀਂ ਹੈ ਵੀ ਜਿੰਨਾ ਚਿਰ ਸੁੱਖ ਹੈ ਓਨਾ ਚਿਰ ਗੁਰੂ ਦੇ, ਤੇ ਜਿੱਦੇ ਕੋਈ ਦੁੱਖ ਆ ਗਿਆ ਉਹਦੇ ਗੁਰੂ ਦਾ ਦਰ ਹੀ ਛੱਡ ਦਿੱਤਾ।
ਨਾ ਨਾ ਇੱਥੋਂ ਇੱਕ ਇਹ ਗੁਣ ਵੀ ਇਹ ਵੀ ਲੈਣਾ ਸੀ, ਦੁੱਖ ਆਵੇ ਸੁੱਖ ਆਵੇ, ਬਸ ਗੱਲ ਮੁਕਾਓ, ਦੁੱਖ ਆਵੇ ਸੁੱਖ ਆਵੇ, ਉਹ ਛੱਡਦਾ ਨਹੀਂ। ਸਤਿਗੁਰ ਕਹਿੰਦੇ ਇਸੇ ਤਰ੍ਹਾਂ ਨਾਨਕ ਇਹ ਵਿਧ, ਇਹ ਵਿਧੀ ਬੰਦਿਆ ਤੂੰ ਵੀ ਅਪਣਾ ਆ ਆ ਆ ਵਿਧੀ। ਠੀਕ ਹੈ, ਪਹਿਲਾਂ ਵਾਲੀ ਉਹਦੀ ਕੀ ਸੀਗੀ? ਲਾਲਚ ਬਿਰਤੀ ਸੀ, ਦੂਜੀ ਉਹਦੇ ਆਪਣੇ ਬਚਣ ਦੀ ਬਿਰਤੀ ਸੀ, ਤੀਜੀ ਹੈ ਹੁਣ ਵਫਾਦਾਰ ਗੁਰੂ ਦੇ ਬਣਨ ਦੀ। ਹੁਣ ਕੁੱਤਾ ਦੇਖੋ, ਜੇ ਕੁੱਤੇ ਦੀ ਗੱਲ ਕਰੀਏ, ਇੱਕ ਸੱਗ, ਉਹ ਵੀ ਉਹਦਾ ਉਹਦਾ ਅਰਥ ਵੀ ਕੁੱਤਾ ਹੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਗ ਨਾਨਕ ਆਪਣੇ ਆਪ ਨੂੰ ਕੁੱਤਾ ਕਿਹਾ। ਦੇਖੋ ਗੁਰੂ ਨਾਨਕ ਪਾਤਸ਼ਾਹ ਜੀ ਨੇ। ਤੇ ਜੇ ਅਸੀਂ ਜੋ ਕੀਰਤਨ ਕਰਦੇ ਆ, ਜੋ ਵਡਿਆਈ ਕਰਦੇ ਆ, ਕੀਰਤੀ ਕਰਦੇ ਆ, ਕਥਾ ਕਰਦੇ, ਕੁਝ ਵੀ ਕਰਦੇ, ਭਾਵੇਂ ਤੁਸੀਂ ਬਾਣੀ ਪੜ੍ਹਦੇ ਹੋ, ਤੇ ਸਾਨੂੰ ਵੀ ਸਤਿਗੁਰਾਂ ਨੇ ਕੁੱਤੇ ਕਹਿ ਦਿੱਤਾ। ਪਰ ਕਿਹੜੇ ਕੁੱਤੇ ਜਿਹਦੀ ਗੱਲ ਅੱਜ ਚੱਲਦੀ ਹੈ? ਵਫਾਦਾਰ ਕੁੱਤੇ, ਗੁਰੂ ਦੇ ਬਣ ਕੇ ਰਹਿਣ ਵਾਲੇ। ਹੁਣ ਉੱਥੇ ਬਚਨ ਆਉਂਦਾ ਹੈ, ਸੱਗ ਨਾਨਕ ਦੀਵਾਨ ਮਸਤਾਨਾ। ਦੀਵਾਨ ਦਾ ਭਾਵ ਤੇਰੇ ਦਰ ਦਾ ਮੈਂ ਮਸਤਿਆ ਹੋਇਆ ਕੁੱਤਾ। ਕੌਣ ਕਹਿੰਦੇ ਐ? ਗੁਰੂ ਨਾਨਕ ਪਾਤਸ਼ਾਹ ਜੀ। ਸੱਗ ਨਾਨਕ, ਸੱਗ ਕਹਿੰਦੇ ਨੇ ਕੁੱਤੇ ਨੂੰ, ਨਾਨਕ ਦਾ ਭਾਵ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਨੂੰ। ਦੇਖੋ ਇੰਨੀ ਨਿਮਰਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿੱਚ। ਐਵੇਂ ਤਾਂ ਨਹੀਂ ਰੱਬ ਦਾ ਜੋਤ ਰੂਪ ਹਰ ਆਪ ਨਾਨਕ ਕਹਾਇਓ। ਇੰਨੀ ਨਿਮਰਤਾ। ਕਦੇ ਕਹਿੰਦੇ ਆ ਨਾਨਕ ਨੀਚ ਕਹੈ ਵਿਚਾਰ, ਕਦੇ ਕਦੇ ਆ ਨਾਨਕ ਗਰੀਬ ਬੰਦਾ ਜਨ ਤੇਰਾ, ਕਦੇ ਗਰੀਬੀ, ਕਦੇ ਨੀਚ, ਕਦੇ ਕੁੱਤਾ, ਇਹ ਇਹੋ ਜਿਹੀਆਂ। ਤੇ ਸਾਨੂੰ ਕਈ ਵਾਰ ਅਲਰਜੀ ਹੋ ਜਾਂਦੀ ਵੀ ਇਹੋ ਜਿਹੇ ਬਚਨ ਬਾਣੀ ਦੇ ਵਿੱਚ। ਹਾਂ, ਇੱਕ ਗੱਲ ਇਹ ਹੈ ਵੀ ਇੱਕ ਬਾਬਾ ਫਰੀਦ ਜੀ ਨੇ ਵਚਨ ਕੀਤੇ ਆ। ਗੱਲ ਤਾਂ ਹੁਣ ਕੁੱਤੇ ਦੀ ਚੱਲਦੀ ਆ, ਆਪਾਂ ਗੱਲਾਂ ਸਾਰੀਆਂ ਕਿਉਂ ਨਾ ਅੰਦਰੋਂ ਕਰ ਲਈਏ, ਭੁਲੇਖਾ ਜਿਹਾ ਨਾ ਰਹਿ ਜੇ। ਬਾਬਾ ਫਰੀਦ ਜੀ ਕਹਿੰਦੇ ਫਰੀਦਾ ਬੇਨਵਾਜਾ, ਅੱਗੇ ਕੀ ਹੈ?
ਕੁੱਤੇ ਆ।
ਕੁੱਤਿਆ, ਜਿਹਦਾ ਕੋਈ ਨਿਯਮ ਹੀ ਨਹੀਂ, ਹਨਾ। ਉੱਥੇ ਕੁੱਤੇ ਨੂੰ ਥੋੜਾ ਜਿਹਾ ਤਾੜਨਾ ਕੀਤੀ ਹੈ ਵੀ ਤੂੰ ਬੇਨਵਾਜਾ ਹੈ, ਹੈ ਕੁੱਤਾ ਹੈ, ਤੂੰ ਬੇਨਵਾਜਾ, ਤੇਰਾ ਨਿਯਮ ਹੀ ਕੋਈ ਨਹੀਂ, ਊਈਂ ਤੁਰਿਆ ਫਿਰਦਾ, ਨਾ ਕਦੇ ਕੁਦੇ ਤੇਰਾ ਕੋਈ ਸੌਣ ਦਾ ਟਾਈਮ, ਨਾ ਤੇਰਾ ਕੋਈ ਉੱਠਣ ਦਾ ਟਾਈਮ, ਨਾ ਤੇਰਾ ਕੋਈ ਖਾਣ ਦਾ ਟਾਈਮ, ਨਾ ਤੇਰਾ ਕੋਈ ਕੁਝ, ਨਾ ਕਦੇ ਤੂੰ ਗੁਰਦੁਆਰੇ ਆਇਆ, ਨਾ ਕਦੇ ਕਿਸੇ ਸਤਸੰਗ ਦੇ ਵਿੱਚ ਆਇਆ, ਨਾ ਕਦੇ ਬਾਣੀ ਸੁਣੀ ਹੈ, ਨਾ ਪੜ੍ਹੀ ਹੈ, ਨਾ ਕਦੇ ਸੇਵਾ ਕੀਤੀ ਹੈ। ਹੈ ਕੋਈ ਨਿਯਮ ਤੇਰਾ? ਇਹ ਕੁਝ ਕਰਨਾ ਆਇਆ ਸੀ। ਫਰੀਦਾ ਬੇਨਵਾਜਾ, ਨਿਯਮ ਹੀ ਨਹੀਂ ਹੈਗਾ, ਤੂੰ ਬੇਨਵਾਜ ਹੈ। ਕਦੇ ਪੰਜ ਬਾਣੀਆਂ ਦਾ ਪਾਠ ਨਿਤਨੇਮ ਕੀਤਾ? ਨਹੀਂ ਕੀਤਾ। ਕਦੇ ਰਹਿਰਾਸ ਸਾਹਿਬ ਦਾ ਪਾਠ, ਸੋਹਿਲਾ ਸਾਹਿਬ ਦੀ ਬਾਣੀ, ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਕਦੇ ਊਂ ਗੁਰੂ ਦੇ ਕੋਲੇ ਬਾਣੀ ਬੈਠ ਕੇ ਸੁਣੀ ਹੋਵੇ, ਤੇਰਾ ਕੋਈ ਨਿਯਮ ਹੈ? ਕਹਿੰਦੇ ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬ ਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ।
ਮਸੀਤ।
ਉਹ ਮਸੀਤ ਦੀ ਗੱਲ ਕਰਦੇ, ਗੱਲ ਗੁਰਦੁਆਰਾ ਮੰਦਰ ਮਸੀਤ ਦੀ ਗੱਲ, ਗੁਰੂ ਦੇ ਦਰ ਦੀ ਗੱਲ ਹੈ ਇੱਥੇ ਤਾਂ, ਉੱਥੇ ਵੀ ਕੁੱਤੇ ਦੀ ਗੱਲ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੱਗ ਨਾਨਕ ਦੀਵਾਨ ਮਸਤਾਨਾ ਖੁਨਕ ਨਾਮ ਖੁਹਾਇਆ।
ਸਤਿਗੁਰੂ ਜੀ ਤੇਰਾ ਨਾਮ ਖੁਣਕ ਹੈ। ਖੁਣਕ ਦਾ ਭਾਵ ਹੁੰਦਾ ਠੰਡਾ ਕਰਨ ਵਾਲਾ, ਸ਼ੀਤਲ ਕਰਨ ਵਾਲਾ, ਸ਼ਾਂਤੀ ਦੇਣ ਵਾਲਾ, ਸ਼ਾਂਤੀ ਦੇਣ ਵਾਲਾ। ਕਿ ਇਹ ਇਹ 'ਚ ਕੋਈ ਸ਼ੱਕ ਨਹੀਂ ਭਾਈ, ਜੇ ਕਿਸੇ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਪਈ ਹੈ ਨਾ, ਕਦੇ ਬਾਣੀ ਪੜ੍ਹ ਕੇ ਦੇਖਿਓ, ਫਿਰ ਪਾਣੀ ਨਾਲ ਦੀ ਨਾਲ ਉਸ ਪਾਣੀ ਨੇ ਠੰਡਾ ਕਰ ਦੇਣਾ ਹੈ। ਕਿਉਂਕਿ ਪਾਤਸ਼ਾਹ ਜੀ ਦਾ ਵਚਨ ਵੀ ਪੜ੍ਹਦੇ ਹਾਂ, ਕਲ ਤਾਤੀ ਠਾਂਡਾ ਹਰ ਨਾਉ।
ਨਾਉ।
ਆ ਆ ਕਲੇਸ਼ਾਂ ਭਰੇ ਸਮੇਂ ਦੇ ਵਿੱਚ ਰੱਬ ਦੀ ਬਾਣੀ ਹੈ ਨਾ ਜਿਹੜੀ ਹੈ ਨਾ, ਇਹ ਇਹ ਠੰਡਕ ਦਾ ਕੰਮ ਕਰਦੀ ਹੈ, ਮਨ ਨੂੰ ਸ਼ਾਂਤੀ ਦਿੰਦੀ ਹੈ। ਜੇ ਕਿਤੇ ਕਲੇਸ਼ਾਂ ਭਰੇ ਸਮੇਂ ਦੇ ਵਿੱਚ ਬੰਦੇ ਦਾ ਅੰਦਰ ਮਾਹੌਲ ਕਿਹੋ ਜਿਹਾ ਬਣ ਜਾਂਦਾ ਨਾ, ਕਿਸੇ ਟਾਈਮ ਉਸੇ ਟਾਈਮ ਬਾਣੀ ਚੱਲਦੀ ਹੋਵੇ, ਤੁਸੀਂ ਨੇੜੇ ਜਿਹੇ ਹੋ ਜਾਓ ਥੋੜ੍ਹਾ ਜਿਹਾ, ਬਾਣੀ ਚਲਾ ਲਿਓ, ਨਹੀਂ ਪੜ੍ਹੀ ਜਾਂਦੀ ਕਈ ਵਾਰ, ਤੁਹਾਡੇ ਅੰਦਰ ਅੰਦਰ ਪੂਰਾ ਤੌਖਲਾ ਬਣਿਆ ਹੋਇਆ, ਅੰਦਰ ਪੂਰੀ ਟੈਨਸ਼ਨ, ਕਿਸੇ ਨਾ ਕਿਸੇ ਅੰਦਰ ਕੋਈ ਗਰਮਾਇਸ਼ ਜੀ, ਤੇ ਬਾਣੀ ਲਾ ਲਓ ਇੱਕ ਪਾਸੇ, ਫਿਰ ਤੁਸੀਂ ਪ੍ਰੈਕਟੀਕਲੀ ਕਰਕੇ ਦੇਖਿਓ। ਦੇਖੋ ਦੇਖੋ ਮੈਂ ਕਹਿਣ ਦੀ ਗੱਲ ਹੋਰ ਹੈ, ਤੁਸੀਂ ਦਰਬਾਰ ਸਾਹਿਬ ਤੋਂ ਕੀਰਤਨ ਲਾ ਲਓ, ਬਸ ਦਸ ਮਿੰਟ ਬਹਿ ਜਿਓ ਐਂ ਸੁਰਤ ਕਰਕੇ। ਗੱਲ ਸੁਰਤ ਦੀ ਹੈ, ਇਹ ਨਾ ਹੋਵੇ ਸੁਰਤ ਤੁਹਾਡੀ ਫੇਰ ਕਿਸੇ ਪਾਸੇ ਹੋਰ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਤੇਰੇ ਦਰ ਦਾ ਕੁੱਤਾ ਪਰ ਮਸਤ ਰਹਿਣਾ, ਮਸਤ ਰਹਿਣਾ। ਖੁਣਕ ਨਾਮ ਕਹਾਇਆ, ਤੇਰਾ ਨਾਮ ਸੀਤਲ ਹੈ, ਪਰ ਉਹ ਤੇਰਾ ਨਾਮ ਤਾਂ ਸੀਤਲ ਹੈ। ਦੂਜੀ ਗੱਲ ਇਹ ਵੀ ਕਹਿਤਾ ਵੀ ਆਸਤ ਦੁਨੀਆ, ਦੁਨੀਆ ਅੱਗ ਹੈ। ਆ ਦੁਨੀਆ ਦੇ ਵਿੱਚ ਅੱਗ ਬਲਦੀ ਪਈ ਹੈ, ਤ੍ਰਿਸ਼ਨਾ ਦੀ ਅੱਗ ਬਲਦੀ ਪਈ ਹੈ, ਆਸਾਵਾਂ ਦੀ ਅੱਗ ਬਲਦੀ ਪਈ ਹੈ। ਦੂਸਰੀ ਅੱਗ ਨਹੀਂ, ਆਸਾ ਤ੍ਰਿਸ਼ਨਾ ਇਹ ਅੱਗ ਨੇ। ਆਸਾ ਤ੍ਰਿਸ਼ਨਾ ਤੋਂ ਜ਼ਿਆਦਾ ਆ ਗਈ। ਇਹ ਵੀ ਕੁੱਤੇ ਦੇ ਨਾਲ ਹੀ ਕੰਪੇਅਰ ਕੀਤਾ ਸਤਿਗੁਰਾਂ ਨੇ। ਇੱਕ ਸ੍ਰੀ ਰਾਗ ਦੇ ਵਿੱਚ ਵਚਨ ਆਉਂਦਾ, ਸ੍ਰੀ ਰਾਗ ਮਹੱਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਜੀ ਘਰ ਚੌਥਾ। ਸਤਿਗੁਰ ਕਹਿੰਦੇ ਏਕ ਸੁਆਨ ਦੋਏ ਸੁਆਨੀ ਨਾਲ, ਉੱਥੇ ਦੋ ਕੁੱਤੀਆਂ ਰਲ ਗਈਆਂ ਨਾਲ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ। ਕਹਿੰਦੇ ਇਹ ਉੱਠਣ ਸਾਰ ਹੀ ਭੌਂਕਣ ਲੱਗ ਜਾਂਦੀਆਂ, ਬੰਦਾ ਉੱਠਦਾ ਨਹੀਂ, ਭਾਵ ਇਹ ਦੋਹੇ ਉਹਦੀ ਯਾਦ ਆ ਜਾਂਦੀਆਂ, ਆਸ਼ਾ ਵੀ ਆ ਜਾਂਦੀ ਹੈ, ਅੱਜ ਆ ਅੱਜ ਆ, ਤ੍ਰਿਸ਼ਨਾ ਜਾਗ ਪੈਂਦੀ ਹੈ, ਅੱਜ ਉਹਨੂੰ ਕੁਛ ਐਂ ਕਰਨਾ। ਮਤਲਬ ਕਿ ਇਹ ਚੀਜ਼ਾਂ ਮੈਂ ਬਿਆਨ ਨਹੀਂ ਕਰ ਸਕਦਾ, ਸਾਡੇ ਸਾਰੇ ਅੰਦਰ ਵਾਪਰਦੀਆਂ। ਜਿਹੜੇ ਨਾਮ ਤੋਂ ਹੀਨੇ ਨੇ, ਬੰਦਗੀ ਹੀਨ ਬੰਦਿਆਂ ਦੀ ਗੱਲ ਹੈ। ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਨੇ ਤਾਂ ਉੱਠਣ ਸਾਰ ਵਾਹਿਗੁਰੂ ਬੋਲਣਾ। ਤੇ ਸਾਨੂੰ ਸਤਿਗੁਰਾਂ ਨੇ ਕਿਹਾ ਵੀ ਹੈ, ਅੱਖਾਂ ਖੋਲ੍ਹਣ ਲੱਗਿਆਂ ਹੀ ਵਾਹਿਗੁਰੂ ਦਾ ਜਾਪ ਕਰਨਾ। ਵਾਹਿਗੁਰੂ ਵਾਹਿਗੁਰੂ ਮੰਤਰ, ਗੁਰਮੰਤਰ, ਮੂਲ ਮੰਤਰ ਦਾ ਜਾਪ ਕਰੋ ਉੱਠਣ ਸਾਰ ਹੀ, ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਦੋਹੇ ਕੁੱਤੀਆਂ ਨਾ ਆਉਣ, ਆਸਾ ਤੇ ਤ੍ਰਿਸ਼ਨਾ, ਆਸਾ ਤੇ ਤ੍ਰਿਸ਼ਨਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ। ਬਿਆਲ ਦਾ ਭਾਵ ਹੁੰਦਾ ਸਵੇਰ ਦੇ ਸਮੇਂ। ਕਹਿੰਦੇ ਜਦੋਂ ਸਵੇਰ ਹੁੰਦਾ ਇਹ ਨਾਲੇ ਇਹ ਭੌਂਕਣ ਲੱਗ ਜਾਂਦੇ, ਨਾਲੇ ਇਹ ਤਿੰਨੇ ਬੰਦੇ ਨੂੰ ਕਰਾਹੇ ਪਾ ਦਿੰਦੀਆਂ ਸਵੇਰ ਤੋਂ ਹੀ। ਦੇਖੋ ਇਹ ਚੀਜ਼ਾਂ ਅੰਦਰ ਚੱਲਦੀਆਂ ਪਈ, ਗੱਲ ਤਾਂ ਬਿਰਤੀ ਦੀ ਗੱਲ ਚੱਲਦੀ ਪਈ ਹੈ ਨਾ।
ਇਹ ਟੌਪਿਕ ਦੇਖੋ ਬਾਣੀ ਦੇ ਵਿੱਚ। ਕੁੱਕਰ ਸੂਕਰ ਹਰਕਾਇਆ, ਕਿੱਥੇ ਗੱਲ ਸਤਿਗੁਰਾਂ ਨੇ ਫੇਰ ਕਿਹਾ, ਕੂਕਰ ਸੂਕਰ ਬੋਲਾ ਹੈ ਕੂੜਿਆਰ। ਕਹਿੰਦੇ ਕੂੜਿਆਰ ਦਾ ਭਾਵ ਹੁੰਦਾ ਝੂਠ, ਝੂਠ ਬੋਲਣ ਵਾਲੇ ਨੂੰ ਸਤਿਗੁਰਾਂ ਨੇ ਇਹ ਕੁਝ ਕਹਿ ਦਿੱਤਾ। ਸੋ ਇਹ ਗੱਲਾਂ ਨੇ ਜਿਹੜੀਆਂ ਸਾਰੀਆਂ ਸਤਿਗੁਰਾਂ ਨੇ ਸਾਨੂੰ ਸੁਚੇਤ ਕੀਤਾ ਹੈ। ਇਹ ਨਾ ਕਹੋ ਕਿ ਵੀ ਸਾਨੂੰ ਕੁੱਤੇ ਕਹਿ ਦਿੱਤਾ, ਸਾਨੂੰ ਸੂਰ ਕਹਿ ਦਿੱਤਾ, ਸਾਨੂੰ ਜੀ ਕਾਂ ਕਹਿ ਦਿੱਤਾ, ਸਾਨੂੰ ਸੱਪ ਕਹਿ ਦਿੱਤਾ। ਨਹੀਂ ਭਾਈ, ਇਹ ਜਿਹੋ ਜਿਹੇ ਬੰਦੇ ਦੀ ਬਿਰਤੀ ਹੁੰਦੀ ਹੈ, ਉਸ ਬਿਰਤੀ ਦੇ ਹਿਸਾਬ ਨਾਲ ਸਤਿਗੁਰਾਂ ਨੇ ਇਸ ਜੂਨ ਨੂੰ ਕਹਿ ਦਿੱਤਾ। ਤੇ ਹੁਣ ਜੇ ਕਹਾਂਗੇ ਵੀ ਉਹਨਾਂ ਨੂੰ ਕਿਹਾ ਕੁੱਤੇ ਬਿੱਲਿਆਂ ਨੂੰ, ਉਹਨਾਂ ਨੂੰ ਕੀ ਕਹਾਂਗੇ ਆਪਾਂ? ਹੁਣ ਇੱਥੇ ਕੁੱਤਾ ਫਿਰਦਾ ਹੈ, ਉਹਨੂੰ ਕੀ ਕਹੋਗੇ ਤੁਸੀਂ? ਗੱਲ ਤਾਂ ਹੈ ਵੀ ਮਨੁੱਖ ਮਨੁੱਖ ਬਣ ਕੇ ਕੁੱਤਿਆਂ ਵਾਲੇ ਕੰਮ ਕਰਦਾ, ਬਸ ਇਹ ਹੈ। ਤਾਂ ਸਤਿਗੁਰਾਂ ਨੂੰ ਇਸ ਗੱਲ ਦੀ ਹੁੰਦੀ ਹੈ ਵੀ ਤੂੰ ਭਾਈ ਬੰਦਾ ਬੰਦਾ ਬਣਾਇਆ, ਤੂੰ ਬੰਦਾ ਬਣ ਕੇ ਰਹਿ ਬਸ। ਤੇ ਜੇ ਨਾ ਹਟਿਆ ਤੇ ਫਿਰ ਤੂੰ ਤੈਨੂੰ ਉਸੇ ਜੂਨ ਵਿੱਚ ਪਾ ਦੇਣਾ, ਕਿਉਂਕਿ ਜੇਹੀ ਸੁਰਤ ਤੇ ਹੱਥ ਨਰਾ, ਜੇਹੀ ਤੇਰੀ ਸੁਰਤ ਵਿੱਚ ਚੱਲੂਗਾ, ਇੱਕ ਦਿਨ ਅੰਤ ਕਾਲ ਜੋ ਫਿਰ ਜੋ ਕੁਝ ਸਿਮਰੇਗਾ ਉਹੀ ਸਿਮਰੇਗਾ ਜੋ ਸਾਰੀ ਉਮਰ ਸਿਮਰਦਾ ਰਿਹਾ। ਉਸੇ ਦੀ ਰੂਪ ਹੋ ਜਾਂਦਾ ਬੰਦਾ, ਜਿਹੜਾ ਜਿਸ ਨੂੰ ਵੀ ਧਿਆਉਂਦਾ ਬੰਦਾ ਉਸੇ ਦੀ ਰੂਪ ਹੁੰਦਾ। ਜਿਵੇਂ ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ, ਹੈ ਨਾ। ਹੁਣ ਜਿਹੜਾ ਬੰਦਾ ਭੈਰੋ ਦੀ ਭੈਰੋ ਦੀ ਭੈਰੋ ਕੀ ਹੈ ਨਾ, ਇੱਕ ਸ਼ਿਵਜੀ ਦਾ ਰੂਪ ਹੈ, ਹਨਾ। ਹਾਂ, ਹੁਣ ਇਹਦਾ ਇਹਦੇ ਨਾਲ ਵੀ ਕੁੱਤਾ ਜੁੜਿਆ ਹੋਇਆ, ਕੁੱਤਾ ਇਹਦੀ ਸਵਾਰੀ ਹੈ। ਕਾਲਾ ਕੁੱਤਾ ਰੋਟੀਆਂ ਕਿਉਂ ਪੈਂਦੇ? ਕਾਲੇ ਕੁੱਤੇ ਨੂੰ ਰੋਟੀ ਕੌਣ ਪਾਉਂਦਾ? ਚਿੱਟੇ ਨੂੰ ਕਿਉਂ ਨਹੀਂ ਪਾਉਂਦੇ? ਇਹਦੇ ਵਿੱਚ ਵੀ ਇਹੀ ਨੁਕਸ, ਇਹ ਕਾਰਨ ਨੇ। ਚਲੋ ਠੀਕ ਹੈ, ਕਿਸੇ ਅਗਲੇ ਦਾ ਵਿਸ਼ਾ ਹੈ। ਕਾਲੇ ਕੁੱਤੇ ਨੂੰ ਰੋਟੀ ਪਾਉਣੀ ਹੈ, ਕਹਿੰਦੇ ਦੂਜੇ ਨਹੀਂ ਪਾਉਂਦੇ, ਕਿਉਂਕਿ ਕਾਲਾ ਕੁੱਤਾ ਹੀ ਭੈਰੋਂ ਦੀ ਸਵਾਰੀ ਹੈ। ਤੇ ਜਿਹੜਾ ਬੰਦਾ ਉਹਦੀ ਪੂਜਾ ਕਰੇਗਾ, ਸਤਿਗੁਰ ਕਹਿੰਦਾ ਜਾਂ ਤਾਂ ਫਿਰ ਉਹਨੂੰ ਕੁੱਤਾ ਬਣਨਾ ਪਊ ਜਾਂ ਫਿਰ ਉਹਦਾ ਰੂਪ ਬਣਨਾ ਪਊ। ਜੇ ਜਿਹਨੂੰ ਸੇਵਾਂਗੇ, ਜੈਸੋ ਸੇਵੈ ਤੈਸੋ ਹੋਵੈ। ਜਿਹੋ ਜਿਹੀ ਦੀ ਪੂਜਾ ਕਰਾਂਗੇ, ਗੱਲ ਮੁਕਾਓ ਆਪਾਂ। ਜੇ ਕੋਈ ਕਿਸੇ ਬਾਬੇ ਨੂੰ ਪੂਜਦਾ ਉਹੇ ਜਿਹਾ ਰੂਪ ਬਣ ਜੂ। ਜੇ ਕੋਈ ਕਿਸੇ ਦੀ ਮਾਤਾ ਨੂੰ ਪੂਜਦਾ ਦੂਸਰੀ ਨਾ, ਉਹੇ ਜਿਹਾ ਰੂਪ। ਜਿਸੇ ਨੂੰ ਵੀ ਪੂਜੋਗੇ, ਜੇ ਤੁਸੀਂ ਗੁਰੂ ਨੂੰ ਪੂਜੇ ਤੇ ਗੁਰੂ ਵਾਲਾ ਬਣ ਜਾਓਗੇ, ਫਿਰ ਗੁਰੂ ਦਾ ਰੂਪ ਬਣ ਜਾਓਗੇ। ਅਸੀਂ ਗੁਰੂ ਦਾ ਰੂਪ ਬਣਨਾ, ਗੁਰੂ ਦਾ ਰੂਪ। ਸੋ ਇਹੀ ਸਤਿਗੁਰਾਂ ਨੇ ਅੱਜ ਇਸ ਬਚਨਾਂ ਵਿੱਚ ਕਹਿੰਦੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਜਿਵੇਂ ਭਾਈ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਉਹਦਾ ਦਿੱਤਾ ਖਾਂਦਾ ਹੈ ਤੇ ਉਹਦੀ ਹਿਫਾਜ਼ਤ ਕਰਦਾ ਹੈ, ਤੇ ਜਦੋਂ ਕੋਈ ਚਾਰੇ ਪਾਸੇ ਉਹਨੂੰ ਨੁਕਸਾਨ ਹੋਣ ਦਾ ਡਰ ਰਹਿੰਦਾ ਨਾ, ਤੇ ਭੌਂਕਦਾ ਵੀ ਹੈ।
ਨਿਤ।
ਫਿਰ ਉਹ ਭੌਂਕਦਾ, ਜੇ ਫਿਰ ਬੰਦਾ ਬਾਹਲਾ ਧੱਕਾ ਕਰਦਾ ਤੇ ਫਿਰ ਉਹ ਕੱਟ ਵੀ ਲੈਂਦਾ ਹੈ। ਇੰਨਾ ਵਫਾਦਾਰ ਬਣਨਾ ਅਸੀਂ ਗੁਰੂ ਦਾ, ਇੰਨਾ ਵਫਾਦਾਰ ਬਣ ਕੇ ਰਹਿਣਾ। ਪਹਿਲਾਂ ਤਾਂ ਗੁਰੂ ਦਾ ਦਰ ਨਹੀਂ ਛੱਡਣਾ, ਦੁੱਖ ਆਵੇ ਸੁੱਖ ਆਵੇ, ਫਿਰ ਗੁਰੂ ਦੇ ਬਣ ਕੇ ਰਹਿਣਾ, ਗੁਰੂ ਦੀ ਹੀ ਵਡਿਆਈ ਕਰਨੀ ਹੈ। ਵਡਿਆਈ ਕਿਵੇਂ ਕਰਨੀ ਹੈ? ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਇੱਕ ਮਨ ਹੋ ਕੇ ਇੱਕ ਚਿੱਤ।
ਚਿੱਤ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ
ਚੀਤ।
ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਬਸ ਉਹ ਕਾਲ ਦੇ ਵੱਸ ਨਹੀਂ ਪੈਂਦਾ, ਫਿਰ ਮੌਤ ਦੇ ਵੱਸ ਨਹੀਂ ਪੈਂਦਾ, ਜਿਹੜਾ ਇੱਕ ਚਿੱਤ ਤੇ ਇੱਕ ਮਨ ਕਰਕੇ ਉਸ ਰੱਬ ਦੀ ਬੰਦਗੀ ਕਰਦਾ ਹੈ।
ਆਇਓ।
ਇਹੀ ਵਡਿਆਈ, ਇਹੀ ਵਿਧੀ ਸਾਨੂੰ ਸਤਿਗੁਰਾਂ ਨੇ ਅੱਜ ਦੱਸੀ ਹੈ। ਸੋ ਆਓ ਅਗਲੇ ਸ਼ਬਦ ਦੀ ਸ਼ਲੋਕ ਦੀ ਵਿਚਾਰ ਕਰਦੇ ਸਮੇਂ ਵਿੱਚ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰ ਕਿਰਪਾ ਕਰਨ ਸਾਰਿਆਂ ਤੇ, ਇਸੇ ਤਰ੍ਹਾਂ ਬਾਣੀ ਬਾਣੇ ਦੇ ਧਾਰਨੀ ਬਣਾ ਕੇ ਰੱਖਣ। ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ, ਨਾਨਕ ਹਰ ਪ੍ਰਭ ਆਪੇ ਮਿਲੇ।